ਲੁਧਿਆਣਾ ਪੁਲਿਸ ਨੇ ਮਾਨਸਾ ਜੇਲ੍ਹ ਦੇ ਡੀਐਸਪੀ ਦੇ ਨਾਲ ਮਿਲੀਭੁਗਤ ਕਰਕੇ ਪੁਲਿਸ ਅਤੇ ਖਾਸ ਕਰਕੇ ਜੇਲ੍ਹ ਵਿਭਾਗ ਦੇ ਵਿੱਚ ਭਰਤੀ ਦੇ ਨਾਂ ਤੇ ਲੋਕਾਂ ਨਾਲ ਠੱਗੀ ਮਾਰਨ ਦੇ ਮਾਮਲੇ ਦੇ ਵਿੱਚ ਦੋਸ਼ੀ ਨਕਲੀ ਜੱਜ ਔਰਤ ਅਤੇ ਡੀਐਸਪੀ ਨੂੰ ਗ੍ਰਿਫਤਾਰ ਕੀਤਾ ਗਿਆ, ਜਦੋਂ ਕਿ ਦੋਸ਼ੀ ਫਰਾਰ ਨੇ। ਦੱਸ ਦਈਏ, ਪੁਲਿਸ ਕਮਿਸ਼ਨਰ ਮਨਦੀਪ ਸਿੰਘ ਸਿੱਧੂ ਨੇ ਦੱਸਿਆ ਕਿ ਨੌਜਵਾਨ ਲੜਕੇ ਲੜਕੀਆਂ ਨੂੰ ਪੁਲਿਸ ਅਤੇ ਖਾਸ ਕਰਕੇ ਜੇਲ੍ਹ ਦੇ ਵਿੱਚ ਭਰਤੀ ਕਰਾਉਣ ਦੇ ਨਾਂ ਤੇ ਠੱਗੀ ਮਾਰੀ ਜਾਂਦੀ ਸੀ। ਮੁਲਜ਼ਮ ਦੀਪ ਕਿਰਨ ਵਾਸੀ ਜਮਾਲਪੁਰ ਦੇ ਕੋਲੋਂ ਸਵਿਫਟ ਕਾਰ ਡਿਜ਼ਾਇਰ ਸਮੇਤ ਤਿੰਨ ਪੁਲਿਸ ਵਰਦੀ, ਦੋ ਜਾਲੀ ਜੁਆਇਨਿੰਗ ਲੈਟਰ, ਪੁਲਿਸ ਭਰਤੀ ਦੇ ਲਈ ਵਰਤੇ ਜਾਂਦੇ 10 ਫਾਰਮ ਅਤੇ 1 ਲੱਖ ਰੁਪਏ ਦੀ ਨਕਦੀ ਬਰਾਮਦ ਕੀਤੇ ਗਏ। ਪੁੱਛਗਿੱਛ ਦੌਰਾਨ ਦੀਪ ਕਿਰਨ ਨੇ ਦੱਸਿਆ ਕਿ ਮਾਨਸਾ ਜੇਲ੍ਹ 'ਚ ਤੈਨਾਤ ਉਸ ਦਾ ਪਤੀ ਡੀਐਸਪੀ ਨਰਪਿੰਦਰ ਸਿੰਘ ਇਸ ਧੋਖਾਧੜੀ ਦੇ ਵਿੱਚ ਉਸ ਦੀ ਮਦਦ ਕਰਦਾ ਹੈ, ਜੋ ਕਿ ਜਮਾਲਪੁਰ ਲੁਧਿਆਣਾ ਵਿਖੇ ਉਸ ਨੂੰ ਮਿਲਣ ਦੇ ਲਈ ਘਰ ਆ ਰਿਹਾ ਹੈ, ਜਿਸ ਨੂੰ ਨਾਕਾਬੰਦੀ ਦੌਰਾਨ ਇੱਕ ਫੋਰਚੂਨਰ ਕਾਰ ਦੇ ਵਿੱਚ ਕਾਬੂ ਕਰ ਲਿਆ ਗਿਆ। ਉਹਨਾਂ ਦੱਸਿਆ ਕਿ ਮੁਲਜ਼ਮ ਔਰਤ ਅਤੇ ਡੀਐਸਪੀ ਦੋਵਾਂ ਦਾ ਇਹ ਦੂਜਾ ਵਿਆਹ ਹੈ। ਇਸ ਤੋਂ ਇਲਾਵਾ ਔਰਤ ਦੇ ਕੋਲੋਂ ਪੁਲਿਸ ਨੇ ਇੱਕ ਨੌਜਵਾਨ ਦੀ ਡਰੈਸ ਵੀ ਬਰਾਮਦ ਕੀਤੀ ਹੈ, ਜਿਸ ਦੀ ਜਾਂਚ ਕੀਤੀ ਜਾ ਰਹੀ ਹੈ।
ਇੱਕ ਲੁਧਿਆਣਾ ਪੁਲਿਸ ਵੱਲੋਂ ਜਿਹੜੀ ਸਮਾਜ ਵਿਰੋਧੀ ਅਨਸਰਾਂ ਦੇ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਹੈ, ਉਹਦੇ 'ਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਇੱਕ ਦੀਪ ਕਿਰਨ ਨਾਂ ਦੀ ਲੜਕੀ ਹੈ ਜਿਹੜੀ ਕਿ ਆਪਣੇ ਆਪ ਨੂੰ ਲੋਕਾਂ ਨੂੰ ਜੱਜ ਦੱਸਦੀ ਹੈ ਵੀ ਮੈਂ ਜੁਡੀਸ਼ੀਅਲ ਅਫਸਰ ਹਾਂ, ਤੇ ਉਹਦੇ ਨਾਲ ਇੱਕ ਡੀਐਸਪੀ ਜੇਲ੍ਹ ਮਾਨਸਾ, ਉਹਦੇ ਨਾਲ ਇਹ ਮੈਰਿਡ ਹੈ, ਤੇ ਇਹ ਲੋਕਾਂ ਤੋਂ ਪੈਸੇ ਲੈ ਕੇ ਤੇ ਉਹਨਾਂ ਨੂੰ ਭਰਤੀ ਨਾਂ ਦਾ ਉਹਦਾ ਉਹ ਕਰ ਰਹੀ ਹੈ ਵੀ ਤੁਹਾਨੂੰ ਨੌਕਰੀਆਂ ਮੈਂ ਦਵਾਤੀਆਂ। ਤੇ ਉਹ ਇਨਫੋਰਮੇਸ਼ਨ ਤੇ ਜਦੋਂ ਅਸੀਂ ਇਹਨੂੰ ਦੀਪ ਕਿਰਨ ਨੂੰ ਫੜਿਆ, ਉਹਦੇ ਵਿੱਚੋਂ ਇਹਦੇ ਤੋਂ ਯੂਨੀਫਾਰਮਸ ਮਿਲੀਆਂ, ਜਿਹੜੀਆਂ ਪੁਲਿਸ ਦੀਆਂ ਵਰਦੀਆਂ ਉਹਦੇ 'ਚ ਪਾਈਆਂ ਵੀਆਂ, ਪਲੱਸ ਇੱਕ ਦੋ ਕਾਂਸਟੇਬਲਸ ਦੀਆਂ ਵਰਦੀਆਂ ਤੇ ਇੱਕ ਸਬ ਇੰਸਪੈਕਟਰ ਸ਼ੇਰਿਆ ਕਪੂਰ ਨਾਂ ਦੀ ਜਿਹੜੀ ਵਰਦੀ ਸਾਨੂੰ ਮਿਲੀ ਹੈ। ਉਹਦੇ ਵਿੱਚ ਬੇਸਿਕਲੀ ਦੀਪ ਕਿਰਨ ਨੂੰ ਤੇ ਇੱਕ ਇਹਦੇ ਜਿਹੜੇ ਹਸਬੈਂਡ ਆ, ਜਿਹੜੇ ਡਿਪਟੀ ਸੁਪਰੀਡੈਂਟ ਜੇਲ੍ਹ ਹੈ, ਉਹਦਾ ਨਾਂ ਹੈਗਾ ਨਰਪਿੰਦਰ ਸਿੰਘ, ਜਿਹੜੇ ਜੇਲ੍ਹ ਮਾਨਸਾ ਦੇ ਵਿੱਚ ਲੱਗੇ ਆ, ਉਹ ਦੋਨਾਂ ਨੂੰ ਅਸੀਂ ਇਹਦੇ ਵਿੱਚ ਅਰੈਸਟ ਕਰ ਲਿਆ। ਇਹਦੇ ਤੋਂ 1 ਲੱਖ ਰੁਪਇਆ ਕੈਸ਼, ਕੁਛ ਉਹਦੇ ਤੋਂ ਜਾਲੀ ਜਿਹੜੇ ਅਪਾਇੰਟਮੈਂਟ ਲੈਟਰ, ਕੁਛ ਵਰਦੀਆਂ ਜਿਹੜੀਆਂ ਕਿ ਇਹਨਾਂ ਨੂੰ ਐਜ਼ ਏ ਪੁਲਿਸ ਕਾਂਸਟੇਬਲ ਦੇ ਤੌਰ ਤੇ ਭਰਤੀ ਕਰਕੇ ਜੇਲ੍ਹ ਦਾ ਜਾਂ ਦੂਜੀ ਪੁਲਿਸ ਦਾ ਉਹ ਤੇ ਨਾਲ ਇੱਕ ਸਬ ਇੰਸਪੈਕਟਰ ਦੀ ਵਰਦੀ ਮਿਲੀ ਹੈ। ਇਹਨਾਂ ਨੂੰ ਅੱਜ ਅਸੀਂ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ, ਅੱਗੇ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕਰਾਂਗੇ। ਨਹੀਂ, ਆ ਬਰਾਮਦ ਇਹਦੇ ਤੋਂ ਤਿੰਨ ਯੂਨੀਫਾਰਮਸ ਆ ਜਿਹੜੀਆਂ ਇਹਨਾਂ ਨੇ ਬਣਾ ਕੇ ਦਿੱਤੀਆਂ ਸੀ, ਜਿਹੜੀਆਂ ਵੀ ਤੁਹਾਡੀ ਜੀ ਨੌਕਰੀ ਲੱਗ ਪਈ। ਉਹਨਾਂ ਨੂੰ ਅੰਗੇਜ ਕੀਤਾ ਸੀ ਸ਼ਿਕਾਇਤ ਨਾ ਕਰਨ। ਫਸਟ ਉਹਨੇ ਕਿਹਾ ਸੀ ਵੀ ਤੁਹਾਡੀ ਨੌਕਰੀ ਲਈ ਅਪਾਇੰਟਮੈਂਟ ਲੈਟਰ ਆ ਗਈ ਹੈ, ਫਿਰ ਉਹਨੂੰ ਕਹਿਤਾ ਤੁਹਾਡੀ ਯੂਨੀਫਾਰਮ ਦੇ ਸਾਈਜ਼ ਦਿਓ ਜੀ, ਤੁਹਾਡੀ ਯੂਨੀਫਾਰਮ ਬਣਾਤੀ ਹੈ, ਫਿਰ ਯੂਨੀਫਾਰਮ ਪਾ ਕੇ ਦੇਖ ਲਓ ਜੀ, ਫਿਰ ਤੁਹਾਡੀ ਆਪਦੇ ਮੋਬਾਈਲ ਨਾਲ ਫੋਟੋ ਖਿੱਚ ਲਓ। ਇਸ ਢੰਗ ਨਾਲ ਇੰਗੇਜ ਕੀਤਾ ਹੋਇਆ ਸੀ। ਫਿਰ ਇਹ ਆ ਕੇ ਇਹ ਲੇਡੀ ਉਹਨਾਂ ਨੂੰ ਆਪਦੇ ਹਸਬੈਂਡ ਜਿਹੜੇ ਡਿਪਟੀ ਸੁਪਰੀਡੈਂਟ ਮਾਨਸਾ ਲੱਗੇ ਹੋਏ ਆ, ਉੱਥੇ ਜਾ ਕੇ ਮਿਲਾ ਕੇ ਲਿਆਈ ਸੀ ਵੀ ਇਹ ਦੇਖੋ ਜੀ ਅਫਸਰ ਹੈ, ਤੇ ਇਸ ਢੰਗ ਦਾ ਤੁਹਾਨੂੰ ਜਦੋਂ ਵੀ ਅੱਗੇ ਤੁਹਾਨੂੰ ਜਿਹੜੀ ਹੈ ਵੀ ਆਫਸਰ ਤੁਸੀਂ ਐਵੇਂ ਭਰਤੀ ਹੋ ਸਕਦੇ ਆ। ਉਹ ਲੋਕਾਂ ਨੂੰ ਜਦੋਂ ਸ਼ੱਕ ਪੈਦਾ ਹੋਇਆ ਵੀ ਇਹ ਸਾਨੂੰ ਇੱਕ ਪਿਛਲੇ 8-9 ਮਹੀਨਿਆਂ ਤੋਂ ਲਾਰੇ ਲਾਈ ਜਾ ਰਹੀ ਹੈ ਵੀ ਤੁਹਾਨੂੰ ਮੈਂ ਭਰਤੀ ਕਰਾਉਣਾ, ਸਾਨੂੰ ਯੂਨੀਫਾਰਮ ਵੀ ਦਿਖਾਤੀ, ਹਜੇ ਸਾਨੂੰ ਜੁਆਇਨ ਕਿਤੇ ਨਹੀਂ ਕਰਾਇਆ, ਕਿ ਇਹ ਬਹਾਨੇ ਲਾ ਰਹੀ ਸੀ ਵੀ ਤੁਹਾਨੂੰ ਜੁਆਇਨ ਅੱਜ ਕਰਾਉਣੇ ਆ, ਕੱਲ੍ਹ ਕਰਾਉਣੇ ਆ। ਜਦੋਂ ਉਹਨੂੰ ਉਹ ਲੱਗਿਆ ਪਤਾ ਵੀ ਇਹ ਕੋਈ ਮਾਮਲਾ ਸ਼ੱਕੀ ਲੱਗਦਾ, ਇਨਫੋਰਮੇਸ਼ਨ ਸਾਡੇ ਕੋਲੇ ਆਈ। ਅਸੀਂ ਇਹਦੇ ਵਿੱਚ ਸਮੀਰ ਵਰਮਾ ADCP, ਉਹਦੇ ਚ ਬੇਅੰਤ ਜੁਨੇਜਾ ਤੇ SHO ਜਿਹੜੇ ਮੋਤੀ ਨਗਰ ਜਿਹੜੇ ਆ, ਉਹਨਾਂ ਨੇ ਇਹਦੀ ਸਾਰੀ ਪੂਰੀ ਡੂੰਘਾਈ ਨਾਲ ਤਫਤੀਸ਼ ਕਰਕੇ ਅਸੀਂ ਕੇਸ ਰਜਿਸਟਰ ਕਰ ਲਿਆ। ਡੀਐਸਪੀ ਜੇਲ੍ਹ ਮਾਨਸਾ ਜਿਹੜੇ ਹੈਗੇ ਆ, ਉਹਨੂੰ ਨਰਪਿੰਦਰ ਸਿੰਘ, ਉਹਨੂੰ ਉਹਦੇ 'ਚ ਅਰੈਸਟ ਕਰ ਲਿਆ ਤੇ ਦੀਪ ਕਿਰਨ ਜਿਹੜੀ ਲੜਕੀ ਹੈ, ਜਿਹੜੀ ਐਜ਼ ਏ ਐਡਵੋਕੇਟ ਹੈ ਪਰ ਆਪਦੇ ਆਪ ਨੂੰ ਜੱਜ ਦੇ ਤੌਰ ਤੇ ਦੱਸਦੀ ਸੀ, ਉਹਨੂੰ ਅਰੈਸਟ ਕਰ ਲਿਆ। ਇਹਨਾਂ ਨੂੰ ਕੋਰਟ 'ਚ ਪੇਸ਼ ਕਰਾਂਗੇ, ਅੱਗੇ ਰਿਮਾਂਡ ਲਵਾਂਗੇ। ਇਹ ਜੀ ਅਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਵੀ ਇਹ ਕਿੱਥੋਂ ਵਰਦੀ ਲਈ ਸੀ, ਕਿੱਥੋਂ ਸਵਾਈ ਸੀ, ਕੀ ਗੱਲ ਸੀ, ਉਹ ਹਜੇ ਤਫਤੀਸ਼ ਦਾ ਮੈਟਰ ਆ, ਅਸੀਂ ਅੱਗੇ ਪੜਤਾਲ ਕਰਾਂਗੇ। ਹਜੇ ਇਹਨਾਂ ਦਾ ਰਿਮਾਂਡ ਲਵਾਂਗੇ। ਹੋਰ ਵੀ ਇਹ ਚਾਰ ਬੰਦੇ ਸਾਡੇ ਕੋਲ ਸਾਹਮਣੇ ਆਏ ਆ। ਇੱਕ ਇੰਟਰਸਟਿੰਗ ਗੱਲ ਹੈ ਕਿ ਇੱਕ ਹਜੇ ਲੜਕੀ ਦੀ ਯੂਨੀਫਾਰਮ ਮਿਲੀ ਹੈ, ਉਹ ਲੜਕੀ ਆਇਡੈਂਟੀਫਾਈ ਕਰਨੀ ਹੈ ਜਿਹਦੇ ਤੇ ਸ਼ੇਰਿਆ ਕਪੂਰ ਨਾਂ ਦੀ ਹੈ, ਸਬ ਇੰਸਪੈਕਟਰ ਦੀ ਵਰਦੀ ਹੈ। ਉਹ ਵੀ ਸ਼ਾਇਦ ਇਹਨੂੰ ਪਤਾ ਲੱਗਿਆ, ਜਿਹੜੇ ਕਿ ਇਹਨਾਂ ਨੇ ਜ਼ੁਬਾਨੀ ਪੁੱਛਗਿੱਛ ਦੱਸਿਆ ਹੈ ਕਿ ਮੈਂ 10 ਲੱਖ ਰੁਪਇਆ ਲਿਆ ਸੀ ਉਹਨੂੰ ਸਬ ਇੰਸਪੈਕਟਰ ਭਰਤੀ ਕਰਨ ਦਾ। ਉਹ ਅਸੀਂ ਲੜਕੀ ਦਾ ਐਡਰੈਸ ਟਰੇਸ ਕਰਕੇ ਉਹਨੂੰ ਵੀ ਆਇਡੈਂਟੀਫਾਈ ਕਰਦੇ ਹਾਂ ਵੀ ਉਹਨੇ ਕਿਵੇਂ ਪੈਸੇ ਦਿੱਤੇ ਤੇ ਕਿਵੇਂ ਉਹਦੇ ਨਾਲ ਠੱਗੀ ਮਾਰੀ ਹੈ। ਮਤਲਬ ਪੰਜ ਬੰਦੇ ਸਾਡੇ ਕੋਲੇ ਠੱਗੀ ਮਾਰੇ ਵਾਲੇ ਸਾਹਮਣੇ ਆ ਚੁੱਕੇ ਆ। ਬਾਕੀ ਹੋਰ ਕਿੰਨੇ ਆ, ਜਿਵੇਂ ਲੋਕਾਂ ਨੂੰ ਪਤਾ ਲੱਗੂਗਾ ਜਾਂ ਸਾਡੇ ਕੋਲੇ ਇਨਫੋਰਮੇਸ਼ਨ ਆਊਗੀ, ਕਾਰਵਾਈ ਕਰਾਂਗੇ।
ਕਿੰਨੀਆਂ ਮੈਰਿਜਾਂ ਇਹਨੇ ਕਰਾਈ ਸੀ? ਕਿੰਨਵੀਂ ਮੈਰਿਜ ਸੀ ਇਹਦੀ?
ਇਹ ਡੀਐਸਪੀ ਨਰਪਿੰਦਰ ਦੀ ਤੇ ਦੀਪ ਕਿਰਨ ਦੀ ਦੋਨਾਂ ਦੀ ਸੈਕੰਡ ਮੈਰਿਜ ਸੀ। ਇਹਨਾਂ ਨੇ ਆਪਦੀ ਮੈਰਿਜ ਕਪੂਰਥਲੇ ਕਿਸੇ ਮੰਦਿਰ ਦੇ ਵਿੱਚ ਪਿਛਲੇ ਕੁਝ ਅਰਸੇ, ਕੋਈ ਸਾਲ ਕੁ ਪਹਿਲਾਂ ਇਹਨਾਂ ਨੇ ਇੱਕ ਮੰਦਿਰ ਦੇ ਵਿੱਚ ਇੱਕ ਮੈਰਿਜ ਕਰਾਈ ਸੀ, ਜਿਹਦੇ ਵਿੱਚ ਇਹਨਾਂ ਦੀ ਦੋਨਾਂ ਦੀ, ਦੀਪ ਕਿਰਨ ਤੇ ਡੀਐਸਪੀ ਦੀ second marriage. Thank you so much.
Ludhiana ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, SMZ news.